ਆ ਜਾਣਾ, ਠੀਕ ਹੈ। ਨਹੀਂ ਤੜਕੇ ਸੱਤ ਵਜੇ ਜਾਣਾ ਹੁੰਦਾ ਮਿਸਤਰੀ ਦੇ ਨਾਲ ਤੇ ਸ਼ਾਮ ਨੂੰ ਬਾਈ ਸੱਤ ਅੱਠ ਵਜੇ ਘਰੇ ਆਉਂਦਾ, ਤਾਂ ਔਖਾ ਹੈ, ਠੀਕ ਹੈ। ਸਾਰੀ ਦਿਹਾੜੀ ਕੰਮ ਕਰਨਾ, ਕੰਮ ਕਰੇਗਾ ਜਾਂ ਲੁਕਦਾ ਤੈਨੂੰ ਉਵੇਂ ਜਿਕਰੀ ਭਾਲਣਾ ਇਹਨੇ।
ਹਾਂ, ਉਵੇਂ ਜਿਵੇਂ ਜਾਊਗਾ।
ਚੱਲ ਦਿਖਾ ਫਿਰ, ਆਪਾਂ ਮਾੜਾ ਜਿਹਾ ਦਿਖਾਈਏ ਆਪਣੇ ਇਹਨੂੰ।
ਜੇ ਘਰੇ ਮੈਂ ਹਨੇਰਾ ਸਵੇਰਾ ਉਹ ਸੜਕ ਤੇ ਖੜਾ ਰਿੰਗੂਗਾ।
ਅੱਛਾ ਯਾਰ, ਅੱਛਾ ਘਰੇ ਵੀ ਰਿੰਗਦਾ।
ਹਾਂ ਘਰੇ।
ਤੇ ਘਰੋਂ ਗਰੀਬ ਮੁੰਡਾ ਬਾਈ, ਐਦਾਂ ਦੇ ਭਰਾਵਾਂ ਨੂੰ ਵੀ ਸਪੋਰਟ ਕਰਿਆ ਕਰੋ। ਦੇਖੋ ਕੱਟਾ ਬੂਰੇ ਰੰਗ ਦੇ ਵਿੱਚ ਹੈ। ਸਤਿ ਸ਼੍ਰੀ ਅਕਾਲ ਜੀ, ਆਜੋ ਅੱਜ ਤੁਹਾਨੂੰ ਇੱਕ ਮੁੰਡੇ ਦਾ ਸ਼ੌਂਕ ਵੀ ਦਿਖਾਉਣੇ ਤੁਹਾਨੂੰ, ਨਾਲ ਨਾਲ ਸ਼ੌਂਕ ਦੇ ਨਾਲ ਨਾਲ ਤੇ ਉਹਦੀ ਮੁਹੱਬਤ ਵੀ ਦਿਖਾਉਣੇ ਆ। ਕਹਿੰਦੇ ਹੁੰਦੇ ਆ ਨਾਲ ਆਪਦਾ ਘਰ ਚਲਾਉਂਦਾ, ਗਰੀਬੀ ਦੇ ਵਿੱਚੋਂ ਉੱਠ ਕੇ ਨਾਲ ਕੰਮ ਕਰਦਾ ਤੇ ਨਾਲ ਸ਼ੌਂਕ ਪੂਰ ਲੈਂਦਾ। ਤਾਂ ਸ਼ੌਂਕ ਬਾਰੇ ਵੀ ਆਪਾਂ ਗੱਲ ਕਰਾਂਗੇ ਤੇ ਮੁੰਡਾ ਕੰਮਕਾਰ ਕਰਦਾ। ਤਾਂ ਅੱਜ ਤੁਸੀਂ ਦੇਖੋ, ਇਹ ਕਹਿੰਦਾ ਅੱਗੇ ਵੀ ਬਾਈ ਕਹਿੰਦਾ ਇੱਥੇ ਐਂ ਕਰਦਾ। ਇਹਦਾ ਨਾਮ ਬਾਈ ਦਾ ਸਾਰਾ ਕੁਛ ਆਪਾਂ ਪੁੱਛਦੇ ਆਂ ਵੀ ਕੀ ਕਹਿੰਦਾ ਬਾਈ, ਬਾਈ ਦੇ ਕੋਲ ਹੀ ਹੈ। ਬਾਈ ਕੀ ਹਾਲ ਆ, ਕਾਇਮ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ।
ਸਤਿ ਸ਼੍ਰੀ ਅਕਾਲ। ਪਿੰਡ ਕਿਹੜਾ ਆਪਣਾ?
ਵਧੀਆ ਜੀ। ਪਿੰਡ ਠਿੱਕਰੀ ਵਾਲੇ ਜੀ, ਜ਼ਿਲ੍ਹਾ ਬਰਨਾਲਾ।
ਪਿੰਡ ਠੀਕਰੀਵਾਲ ਆ ਗਿਆ ਆਪਣਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤਾਂ ਬਰਨਾਲੇ ਦੇ ਨਜ਼ਦੀਕ ਹੀ ਹੈ ਬਿਲਕੁਲ, ਹਨਾ?
ਹਾਂਜੀ, ਜਮਾਂ ਨਜ਼ਦੀਕ ਜੀ।
ਠੀਕ ਹੈ। ਤੇ ਇਹ ਜਿਹੜਾ ਅੱਜ ਬੂਰਾ ਕੱਟਾ ਆਪਾਂ ਦਿਖਾਉਣੇ ਆ ਤੇਰਾ ਸ਼ੌਂਕ ਬਾਰੇ, ਠੀਕ ਹੈ।
ਹਾਂਜੀ।
ਪਹਿਲਾਂ ਤਾਂ ਤੂੰ ਐਂ ਦੱਸ ਵੀ ਹੁਣ ਕੰਮ ਕੀ ਕਰਦਾ ਤੂੰ?
ਕੰਮ ਤਾਂ ਮੈਂ ਮਿਸਤਰੀ ਨਾਲ ਕਰਦਾ ਕੰਮ।
ਅੱਛਾ, ਮਿਸਤਰੀ ਦੇ ਨਾਲ ਕੰਮ ਕਰਦਾ।
ਹਾਂਜੀ।
ਤਾਂ ਦੇਖੋ ਮਿੱਤਰੋ, ਮਗਰ ਪੂਰਾ ਖੁਸ਼ ਹੋਇਆ ਬੈਠਾ ਕੱਟਾ, ਘਰੋਂ ਬਾਹਰ ਆ ਕੇ ਨਹੀਂ ਊਂ ਭੱਜਣ ਨੂੰ ਕਰਦਾ ਤੇ ਕਿੱਥੇ ਚੰਬ ਲਿਆ ਵਾ। ਅੱਛਾ, ਮਿਸਤਰੀ ਦੇ ਨਾਲ ਦਿਹਾੜੀ ਤੇ ਜਾਣਾ ਹੋਣਾ ਤੜਕੇ, ਠੀਕ ਆ।
ਹਾਂਜੀ। ਹਾਂ, ਮਿਸਤਰੀਆਂ ਦਿਹਾੜੀ ਤੇ ਜਾਂਦਾ ਹੁੰਦਾ ਜੀ।
ਤੇ ਉਦੋਂ ਬਾਅਦ ਫਿਰ ਦਿਹਾੜੀ ਤੋਂ ਬਾਅਦ ਆ ਕੇ ਤੇ ਫਿਰ ਪਸ਼ੂਆਂ ਕੰਨੀ ਕਿੰਨੇ ਪਸ਼ੂ ਰੱਖੇ ਹੁਣ?
ਦਿਹਾੜੀ ਤੋਂ ਬਾਅਦ ਪਸ਼ੂਆਂ ਕੰਨੀ ਹੋ ਜਾਂਦੇ ਜੀ। ਪਸ਼ੂ ਦੋ ਨੇ, ਇੱਕ ਝੋਟੀ ਹੈ ਅਤੇ ਇੱਕ ਇਹ ਹੈ।
ਇੱਕ ਝੋਟੀ ਆ ਤੇ ਇੱਕ ਇਹ ਆ, ਠੀਕ ਹੈ, ਦੋ ਪਸ਼ੂ ਰੱਖੇ ਵੇ ਆ।
ਹਾਂ ਜੀ। ਹਾਂ, ਬਸ ਵੇਚਣ ਦਾ ਕੋਈ ਸ਼ੌਂਕ ਤਾਂ ਹੈ ਨਹੀਂ ਸੀ ਜੀ, ਮਜਬੂਰੀ ਕਰਕੇ ਥੋੜ੍ਹਾ ਜਿਹਾ ਉਹ ਹੈ।
ਮਜਬੂਰੀ ਆ, ਹਾਂ ਕਈ ਵਾਰੀ।
ਥਾਂ ਥੋੜ੍ਹਾ ਤੰਗ ਸੀ ਆਪਣੇ।
ਹਾਂ ਹਾਂ, ਤੂੰ ਦੱਸਿਆ ਝੋਟੀ ਦਾ ਨਾਂ ਕੀ ਰੱਖਿਆ ਵਾ
ਝੋਟੀ ਦਾ ਨਾਂ ਪਾਕੀ ਹੈ ਜੀ।
ਹੈ?
ਪਾਕੀ ਰੱਖਿਆ ਜੀ।
ਓਕੇ, ਤੇ ਇਹਦਾ ਨਾਂ?
ਇਹ ਨਾ ਅੰਗਰੇਜ਼।
ਇਹਦਾ ਨਾਂ ਅੰਗਰੇਜ਼, ਤੇ ਬੜੇ ਵਧੀਆ ਨਾਂ ਰੱਖਿਆ।
ਹਾਂ, ਅੰਗਰੇਜ਼।
ਤੇ ਬਾਕੀ ਕਹਿੰਦੇ ਆ ਤੇ ਇੱਥੇ ਸੁਣਿਆ ਕਹਿੰਦੇ ਅੰਗਰੇਜ਼ ਸਿਆਂ ਜਾਂ ਝੋਟੀ ਜੇ ਛੱਡ ਲੈ ਕਹਿੰਦੇ ਤੇਰੇ ਮਗਰ ਹੀ ਜਾਂਦੇ ਆ, ਆਵਾਜ਼ ਮਾਰੇ ਜੇ।
ਉਰੇ ਓਏ, ਓਏ ਗੋਰੇ, ਓਏ ਉਰੇ ਫਟੋ ਆ ਜਾ, ਆ ਜਾ ਉਰੇ।
ਐਂ ਤਾਂ ਫਿਰ ਮਾੜਾ ਮੋਟਾ ਜਾਣਨਾ ਹੀ ਹੈ ਵੀ ਮਗਰ ਗੱਡੀ ਖੜੀ ਹੈ।
ਹਾਂ
ਤਾਂ ਦੇਖੋ ਵੀ ਮੁੰਡੇ ਦਾ ਸ਼ੌਂਕ ਤੇ ਨਾਲੇ ਬੂਰਾ ਕੱਟਾ। ਤੇ ਬਾਈ ਕਹਿੰਦਾ ਤੈਨੂੰ ਪਤਾ ਮਜਬੂਰੀ ਹੈ, ਕਹਿੰਦਾ ਊਂ ਤਾਂ ਤੇ ਵੇਚਣ ਨੂੰ ਚੀਜ਼ ਕਾਹਨੂੰ ਜੀ ਕਰਦਾ ਹੁੰਦਾ, ਪਰ ਮਜਬੂਰੀ ਦੇ ਕਾਰਨ ਵੇਚਣਾ ਪੈਂਦਾ। ਤਾਂ ਜਿਵੇਂ ਬਾਈ ਤੁਹਾਨੂੰ ਦੱਸਿਆ ਵੀ ਬਾਈ ਆਪ ਦਿਹਾੜੀ ਤੇ ਜਾਂਦਾ। ਅੱਛਾ, ਤੇ ਫਿਰ ਕਰਕੇ ਦਿਖਾਈ। ਅੱਛਾ, ਜਿੱਧਰ ਜਾਵੇਂਗਾ ਜਾਂ ਲੁਕਦਾ ਤੈਨੂੰ ਉਵੇਂ ਜਿਕਰੀ ਭਾਲਣਾ ਇਹਨੇ।
ਹਾਂ, ਉਵੇਂ ਜਿਵੇਂ ਜਾਊਗਾ।
ਚੱਲ ਦਿਖਾ ਫਿਰ, ਆਪਾਂ ਮਾੜਾ ਜਿਹਾ ਦਿਖਾਈਏ ਆਪਣੇ ਬੰਦਿਆਂ ਨੂੰ। ਚੱਕ ਵੀ ਅੰਗਰੇਜ਼ ਤਾਂ ਮਗਰ ਫਿਰਦਾ, ਇਹਨੂੰ ਕਹਿੰਦੇ ਆ ਵੀ ਅੰਗਰੇਜ਼ਾਂ ਨੂੰ ਮਗਰ ਲਾ ਲੈਂਦੇ ਆ ਆਪਣੇ ਵਾਲੇ ਤਾਂ। ਲਓ, ਅੱਛਾ ਇੱਧਰ ਨੂੰ ਜੇ ਜਾਵੇਂਗਾ ਉੱਧਰ ਵੀ ਮਗਰੀ।
ਹਾਂ, ਉਧਰ ਵੀ ਜਾਊ। ਆਇਆ ਓਏ।
ਲਓ ਯਾਰ ਬਾਈ, ਇਹ ਮੁਹੱਬਤ ਆ ਯਾਰ। ਕਹਿੰਦੇ ਹੁੰਦੇ ਆ ਤਾਂ ਸਾਲਾ ਗਰੀਬੀ ਕਈ ਵਾਰੀ ਜਿਹੜੀ ਸ਼ੌਂਕ ਮਾਰ ਦਿੰਦੀ ਹੈ। ਬਾਈ ਕਹਿੰਦਾ, ਤੇ ਬਾਈ ਦੀ ਤਾਂ ਦੇਖ ਮਜਬੂਰੀ ਦਾ ਕਾਰਨ ਹੈ, ਤੇ ਨਹੀਂ ਕਹਿੰਦਾ ਇੰਨਾ ਕੁ ਸ਼ੌਂਕ ਸੀਗਾ, ਮੈਂ ਤਾਂ ਮੇਰੀ ਕੱਟੀ ਹੋ ਗਈ, ਇਹ ਕੱਟਾ ਹੋ ਗਿਆ ਮੇਰੇ ਤਾਂ, ਕਹਿੰਦਾ ਇਹ ਮਗਰ ਮਗਰ ਭੱਜਦੇ ਫਿਰਦੇ ਰਹਿੰਦੇ ਆ, ਜਵਾਕਾਂ ਵਾਂਗੂ ਇਹਨਾਂ ਦੇ ਨਾਲ ਖੇਡੀਦਾ। ਤਾਂ ਦੇਖ ਲਓ, ਨਾਲੇ ਮੈਂ ਵੀ ਖੜਦਾ, ਮੇਰੇ ਕੰਨੇ ਨੂੰ ਨਹੀਂ ਆਉਂਦਾ, ਦੇਖ ਭੱਜ ਲੈਂਦਾ, ਜਿੱਧਰ ਨੂੰ ਜਾਂਦਾ ਉਧਰ ਨੂੰ ਉਹ ਕਰਦਾ। ਤੇ ਛੋਟੇ ਭਾਈ, ਤੇਰਾ ਨੰਬਰ ਕਿੰਨਾ?
ਮੇਰਾ ਨੰਬਰ ਹੈਗਾ ਤਿਰਾਸੀ ਛੇ ਸੌ ਛੇ ਇਕਤਾਲੀ ਨੌ ਸੱਤੀ ਜੀ।
ਤਿਰਾਸੀ ਛੇ ਸੌ ਛੇ ਇਕਤਾਲੀ ਨੌ ਸੌ ਸੱਤੀ ਇਹ ਨੰਬਰ ਹੈ।
ਨੌ ਸੌ ਸੱਤੀ।
ਨਾਮ ਕੀ ਹੈ ਤੇਰਾ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਨਾਮ ਆ, ਪਿੰਡ ਠੀਕਰੀ ਵਾਲਾ, ਬਰਨਾਲਾ ਦੇ ਬਿਲਕੁਲ ਨਜ਼ਦੀਕ।
ਬਾਪੂ ਦਾ ਨਾਂ ਜਰਨੈਲ, ਜਰਨੈਲ ਪਿੰਡ ਤੋਂ ਜਿਹਨੂੰ ਮਰਜ਼ੀ ਪੁੱਛ, ਜੁੱਤੀਆਂ ਵਾਲੇ ਵੱਜਦੇ ਜੀ।
ਅੱਛਾ, ਜੁੱਤੀਆਂ ਵਾਲੇ ਵੱਜਦੇ ਆ।
ਬਾਪੂ ਮੋਚੀ ਹੈ ਜੀ।
ਜਰਨੈਲ ਬਾਪੂ ਤੇਰਾ ਮੋਚੀ ਸੀਗਾ।
ਹਾਂਜੀ।
ਤੇ ਘਰੋਂ ਗਰੀਬ ਮੁੰਡਾ ਬਾਈ, ਐਦਾਂ ਦੇ ਭਰਾਵਾਂ ਨੂੰ ਵੀ ਸਪੋਰਟ ਕਰਿਆ ਕਰੋ। ਦੇਖੋ ਕੱਟਾ ਬੂਰੇ ਰੰਗ ਦੇ ਵਿੱਚ ਹੈ। ਬਾਈ ਦਾ ਸੱਚ ਇਹ ਆ, ਬਾਈ ਕਹਿੰਦਾ ਨਾ ਕੋਈ ਆਪਾਂ ਨੂੰ ਐਵੇਂ ਝੂਠ ਬੋਲੀ ਚੱਲੇ, ਰਿਕਾਰਡ ਦਾ ਵੀ ਨਹੀਂ ਪਤਾ। ਆਪਣੇ ਕੋਲੇ ਮੱਝ ਸੀਗੀ ਬੂਰੀ, ਸੋਹਣੀ ਸੀ, ਚੰਗੀ ਸੀ।
ਸਰਕਾਰੀ ਹਸਪਤਾਲ 'ਚੋਂ ਟੀਕਾ ਭਰਾਇਆ ਸੀ।
ਤੇ ਇਸੇ ਹਸਪਤਾਲ 'ਚੋਂ ਟੀਕਾ ਭਰਾਇਆ ਹੈ, ਹਸਪਤਾਲ 'ਚ ਹੀ ਵੀਡੀਓ ਬਣਾਉਣੇ ਆ।
ਹਾਂਜੀ, ਇਸੇ ਜੀ।
ਤਾਂ ਇਹ ਬੂਰਾ ਕੱਟਾ ਆ, ਬਾਈ ਨੇ ਸ਼ੌਂਕ ਨਾਲ ਦੇਖੋ ਬੱਚਿਆਂ ਵਾਂਗੂ ਪਾਲਿਆ ਹਨਾ, ਕਿੰਨਾ ਵਧੀਆ ਸ਼ੌਂਕ ਸੀਗਾ।
ਉਹ ਗੁਰੇ ਭਾਈ ਅੰਗਰੇਜ਼ਾ ਝਾਕ ਇੱਧਰ, ਤੇਰਾ ਮਾਲਕ ਖੜਾ, ਤੈਨੂੰ ਸੱਦੀ ਜਾਂਦਾ।
ਤੇ ਬਾਈ ਨੇ ਮੈਨੂੰ ਦੱਸਿਆ, ਬਾਈ ਕਹਿੰਦਾ ਯਾਰ ਆਪਾਂ ਲੰਘਦੇ ਟੱਪਦੇ ਬਾਈ ਬਣ ਕੇ ਕਿਤੇ ਆਈ, ਨਾਲੇ ਤੈਨੂੰ ਮੈਂ ਦਿਖਾਊਂਗਾ ਤੇ ਨਾਲੇ ਕਿਤੇ ਕਹਿੰਦਾ ਮੇਰੀ ਵੀਡੀਓ ਲਾਜ਼ਮੀ ਪਾਈ। ਤੇ ਐਂ ਕਾਰਨ ਤੇ ਡੇਢ ਸਾਲ ਦਾ ਕੱਟਾ ਬਹੁਤ ਪਿਆਰ ਨਾਲ ਤਿਆਰ ਕੀਤਾ।
ਤੂੰ ਗੇਟ ਕਨੀ ਚੱਲੀ, ਗੇਟ ਕਨੀ
ਤੇ ਜੀ ਤਾਂ ਨਹੀਂ ਕਰਦਾ, ਪਰ ਘਰ ਦੀਆਂ ਮਜਬੂਰੀਆਂ, ਤੇ ਕਿਤੇ ਸ਼ਾਮ ਵੇਲੇ ਕਿਤੇ ਜ਼ਰੂਰ ਬਾਈ ਬਣ ਕੇ ਪਹੁੰਚੀ, ਕਿਉਂਕਿ ਉਦੋਂ ਮੈਂ ਕਈ ਵਾਰੀ ਦਿਹਾੜੀ ਤੋਂ ਸੁਨੇਹਾ ਆ ਜਾਂਦਾ, ਠੀਕ ਆ, ਨਹੀਂ ਤੜਕੇ ਸੱਤ ਵਜੇ ਜਾਣਾ ਹੁੰਦਾ ਮਿਸਤਰੀ ਦੇ ਨਾਲ, ਤੇ ਸ਼ਾਮ ਨੂੰ ਬਾਈ ਸੱਤ ਅੱਠ ਵਜੇ ਘਰੇ ਆਉਂਦਾ, ਤਾਂ ਔਖਾ ਹੈ, ਠੀਕ ਹੈ।
ਲੈ ਗਿਆ ਮਲਾਉ ਤਾਂ ਉਹ ਭੱਜਿਆ ਫਿਰ ਉਹਦੇ ਵਾਂਗੂ।
ਸਾਰੀ ਦਿਹਾੜੀ ਕੰਮ ਕਰਨਾ, ਕੰਮ ਕਰਕੇ ਆ ਕੇ ਫਿਰ ਵੀ ਆਪਦੇ ਸ਼ੌਂਕ ਨੂੰ ਜਿੰਨਾ ਕੁ ਥਾਂ ਤੇ ਦੋ ਪਸ਼ੂ ਪਾਲਦਾ, ਤਾਂ ਦੇਖੋ ਉਹ ਵੀ ਪਾਲਣਾ ਕੀ ਆ। ਦੇਖੋ ਐਂ ਸਿਹਤ ਦੇਖੋ ਪੂਰੀ ਸੋਹਣੀ ਹੈ, ਤੇ ਬਾਕੀ ਤੁਸੀਂ ਰੰਗ ਦੇਖ ਲਓ ਬੂਰਾ ਹੈ, ਸਿੰਗ ਸੁੰਗ ਵੀ ਸੋਹਣੇ ਆ, ਤੇਲ ਤੂਲ ਲਾਇਆ ਹੋਇਆ, ਮਤਲਬ ਪੂਰਾ ਯਾਰ ਸ਼ੌਂਕ ਨਾਲ ਆ। ਜਿਹੜਾ ਤੈਨੂੰ ਪਤਾ ਕੱਟਰੂ ਆਪਦੇ ਮਾਲਕ ਦੇ ਮਗਰ ਇਦਾਂ ਭੱਜੇ, ਉਹ ਮਾੜੀ ਮੋਟੀ ਗੱਲ ਤੋਂ ਤਾਂ ਭੱਜਦਾ ਨਹੀਂ ਹੁੰਦਾ ਵੀ ਖੋਲਣੀ ਚ ਇੱਕ ਅੱਧੀ ਰੋਟੀ ਪਾਤੀ ਜਾਂ ਕੋਈ ਮਾੜਾ ਮੋਟਾ ਗੁੜ ਪਾ ਜਾਂਦਾ, ਨਹੀਂ। ਜੇ ਮਾਲਕ ਕਹਿੰਦੇ ਹੁੰਦੇ ਆ ਮੂੰਹ 'ਚ ਹੱਥ ਧਰਦਾ ਤਾਂ ਫੇਰ ਹੀ ਕਰਦਾ। ਇਹ ਕਿੰਨੇ ਕੁ ਟਾਈਮ ਦਾ ਤੂੰ ਐਂ ਲਾ ਲਿਆ ਸੀਗਾ ਫਿਰ?
ਇਹ ਬਚਪਨ ਤੋਂ ਹੀ ਲੱਗ ਗਏ ਸੀਗੇ ਜੀ। ਪਹਿਲੇ ਇਹਦੀ ਭੈਣ ਸੀ, ਉਹ ਵੀ ਆਈ ਸੀ, ਉਹਦੀ ਡੈਥ ਹੋ ਗਈ ਸੀ, ਸੱਤ ਮਹੀਨੇ ਹੋ ਗਏ ਜੀ।
ਓਕੇ, ਹਾਂ ਪੁੱਤ।
ਉਹਦੀ ਭੈਣ ਵੀ ਆਈ ਸੀ, ਇਹ ਵੀ ਆਈ ਜੀ।
ਅੱਛਾ ਅੱਛਾ, ਇਹਦੀ ਭੈਣ ਇੱਕ ਡੈਥ ਹੋ ਗਈ ਇਹਦੀ, ਉਹਦਾ ਨਾਂ ਪਰੀ ਰੱਖ ਲਿਆ ਸੀ।
ਹਾਂ, ਉਹਦਾ ਨਾਂ ਪਰੀ ਸੀਗਾ ਜੀ। ਹਾਂ।
ਅੱਛਾ, ਉਹ ਵੀ ਆਈ ਸੀ। ਇਹ ਕਿੰਨੇ ਕੁ ਮਹੀਨੇ ਦਾ ਫਿਰ ਮਗਰ ਭੱਜਣ ਲੱਗ ਗਿਆ ਸੀ ਤੇਰੇ?
ਇਹ ਜਾਣੀ ਕਿ ਆਪਾਂ ਨੂੰ ਚਾਰ ਪੰਜ ਮਹੀਨੇ ਦਾ ਵਧੀਆ ਮੂੰਹ ਲੱਗ ਗਿਆ ਸੀ ਕਰਨ ਜੀ।
ਓਕੇ, ਚਾਰ ਪੰਜ ਮਹੀਨੇ ਦਾ ਪੂਰਾ ਵਧੀਆ ਮੂੰਹ ਕਰਨ ਲੱਗ ਗਿਆ।
ਹਾਂ ਜੀ। ਮਾਂ ਦੇ ਨੂੰ ਕੋਈ ਉਹ ਨਹੀਂ ਸੀਗਾ ਆਪਣੇ।
ਅੱਛਾ, ਜੇ ਕੁਦਰਤੀ ਹੁਣ ਚੱਲ ਆਪਾਂ ਸੜਕ ਤੋਂ ਡਰ ਜਾਂਦੇ ਹਾਂ, ਗੱਡੀ ਆਉਂਦੀ ਹੈ ਕੋਈ, ਮੋਟਰਸਾਈਕਲ ਤੋਂ ਡਰ ਵੀ ਜਾਂਦਾ ਹੁੰਦਾ ਜਾਨਵਰ, ਲਿਜਾਣਾ ਤਾਂ ਫੜ ਕੇ ਚਾਹੀਦਾ।
ਹਾਂਜੀ।
ਤੇ ਜੇ ਜਿਵੇਂ ਹੁਣ ਤੇਰੇ ਮਗਰ ਇਹ ਭੱਜਿਆ ਜਾਂਦਾ, ਤੇ ਜੇ ਕੁਦਰਤੀ ਤੂੰ ਐਂ ਘਰ ਨੂੰ ਜਾਣਾ ਹੋਵੇ ਮਗਰ ਮਗਰ ਜਾਊ?
ਹਾਂ, ਮਗਰ ਜਾਂਦਾ ਘਰ ਨੂੰ ਆ। ਹੁਣ ਮੈਂ ਇਕੱਲਾ ਹੀ ਲਿਆਇਆ ਜੀ, ਇਕੱਲੇ ਹੀ ਲੈ ਕੇ ਜਾਣਾ ਜੀ, ਘਰ ਨੂੰ ਜਾਂਦੇ ਜੀ ਕੋਈ ਐਂ।
ਓਕੇ, ਵੀ ਜਮਾ ਬਸ ਤੇਰੇ ਹੀ ਹੈ, ਇਹਨੂੰ ਇਹਨੂੰ ਤੈਨੂੰ ਤੇਰਾ ਚ ਸਾਥ ਚਾਹੀਦਾ, ਹੋਰ ਕਿਸੇ ਦੀ ਲੋੜ ਨਹੀਂ ਇਹਨੂੰ।
ਹਾਂ ਹਾਂ, ਜੇ ਘਰੇ ਮੈਂ ਹਨੇਰਾ ਸਵੇਰਾ ਸੜਕ 'ਤੇ ਖੜੋ, ਰਿੰਗੂਗਾ।
ਅੱਛਾ ਯਾਰ, ਅੱਛਾ ਘਰੇ ਵੀ ਰਿੰਗਦਾ ਜਦੋਂ ਤੂੰ ਨਾਮ ਹੈ ਅੰਦਰ ਆ ਜਾ।
ਹਾਂ, ਘਰੇ ਵੀ ਕਹਿੰਦਾ ਵੀ ਅੰਦਰ ਆ ਜਾ। ਹੂੰ।
ਦੇਖ ਲੈ ਯਾਰ ਮੁਹੱਬਤ ਹਨਾ, ਤਾਂ ਮੁਹੱਬਤ ਤੋਂ ਯਾਰ ਔਖਾ ਜਿਹਾ ਤਾਂ ਕਿਹੜਾ ਲੱਗਦਾ ਹੋਊਗਾ ਐਂ ਵੀ ਯਾਰ ਆਪਾਂ ਜੇ ਹਨਾ ਵੀ ਵੇਚਣਾ ਹਨਾ।
ਹੋਰ ਵੀ ਹੁਣ ਵੀ ਜੋੜ ਕਰਨ ਜਾ ਰਹੇ ਆ, ਚਲੋ ਇਹ ਵੀ ਇੱਕ ਪਲ ਹੁੰਦਾ ਜੀ।
ਇੱਕ ਮਜਬੂਰੀ ਹੁੰਦੀ ਹੈ ਹਨਾ। ਚਲ ਮਜਬੂਰੀ 'ਚ ਪਰਮਾਤਮਾ ਵਧਾਵੇ ਵੀਰੇ। ਚਲੋ ਕਹਿੰਦਾ ਆਪਣਾ ਤਾਂ ਚਲੋ ਬਿਜ਼ਨਸ ਹੈ ਨਾ, ਮੁਹੱਬਤ ਪਾ ਕੇ ਇੰਨਾ ਦੇਣਾ ਬਹੁਤ ਔਖਾ ਹੁੰਦਾ।
ਹੂੰ। ਹਾਂਜੀ।
ਚਲੋ ਕਹਿੰਦੇ ਹੁੰਦੇ ਆ, ਤੇ ਇਹੋ ਜਿਹੇ ਭਰਾਵਾਂ ਦਾ ਭਰਾਵਾ ਊਂ ਵੀ ਤੁਸੀਂ ਸਾਥ ਦਿਆ ਕਰੋ। ਕੋਈ ਜਾਨਵਰ ਹੁੰਦਾ, ਕੋਈ ਐਮ ਹੁੰਦਾ, ਕੋਈ ਸ਼ੌਂਕ ਹੁੰਦਾ ਹਨਾ ਕਿਸੇ ਨੂੰ ਕੋਈ ਜਿਵੇਂ ਕੋਈ ਚੀਜ਼ ਦਾ, ਤਾਂ ਬਾਈ ਦੇ ਨਾਲ ਕਨੈਕਟ ਜ਼ਰੂਰ ਕਰਿਓ। ਇੱਕ ਵਾਰੀ ਨੰਬਰ ਅਸੀਂ ਹੋਰ ਬੋਲਦੇ ਹਾਂ,
ਤਰਾਸੀ ਛੇ ਸੌ ਛੇ ਜੀ, ਇਕਤਾਲੀ ਨੌ ਸੱਤੀ ਜੀ।
ਤਰਾਸੀ ਛੇ ਸੌ ਛੇ ਇਕਤਾਲੀ ਨੌ ਸੌ ਸੱਤੀ, ਇਹ ਨੰਬਰ ਹੈ ਵੀਰ ਦਾ।
ਹਾਂਜੀ।
ਤਾਂ ਤੁਸੀਂ
ਪਿੰਡ 'ਚ ਪੁੱਛ ਲਿਓ ਜਿਹਨੂੰ ਮਰਜ਼ੀ, ਜਰਨੈਲ ਸਿੰਘ ਦੇ ਘਰੇ ਜਾਣਾ, ਜੁੱਤੀਆਂ ਵਾਲੇ ਵੱਜਦੇ ਜੀ।
ਹਾਂ, ਜਰਨੈਲ ਸਿੰਘ ਜੁੱਤੀਆਂ ਵਾਲੇ ਵੱਜਦੇ ਆ ਬਾਈ, ਠੀਕਰੀ ਵਾਲਾ ਪਿੰਡ ਹੈ, ਜਿਹਨੂੰ ਮਰਜ਼ੀ ਆ ਕੇ ਪੁੱਛ ਲਿਓ।
ਹਾਂਜੀ, ਸਰਪੰਚ ਦੇ ਨਾਲ ਹੀ ਘਰ ਆਪਣਾ ਜੀ।
ਹਾਂ, ਇਹਦਾ ਇੱਧਰਲੇ ਪਾਸੇ ਨੇੜੇ ਪੈ ਜਾਂਦਾ ਜਿੱਥੇ ਬੁੱਤ ਬਣਿਆ ਵਾ ਤੁਹਾਡੇ।
ਹਾਂ, ਸੇਵਾ ਸਿੰਘ ਦੇ ਬੁੱਤ ਲਵੇ।
ਹਾਂ ਬਿਲਕੁਲ ਜੀ।
ਹਾਂਜੀ।
ਤੇ ਇਹ ਬਾਬਾ ਸੇਵਾ ਸਿੰਘ ਦਾ ਬੁੱਤ ਹੈ ਨਾ?
ਹਾਂ, ਸੇਵਾ ਸਿੰਘ ਬੁੱਤ ਜੀ।
ਹਾਂ ਬਿਲਕੁਲ, ਠੀਕਰੀਵਾਲ ਜੀ।
ਹਾਂਜੀ, ਠੀਕਰੀਵਾਲ।
ਤੇ ਇਹਨਾਂ ਦੇ ਜਮਾ ਬੁੱਤ ਦੇ ਕੋਲ ਹੀ ਹਸਪਤਾਲ ਹੈ, ਇੱਥੇ ਹੀ ਘਰ ਹੈ। ਤਾਂ ਤੁਸੀਂ ਜਦੋਂ ਮਰਜ਼ੀ ਇੱਥੇ ਬਾਈ ਦੇ ਘਰੇ ਆ ਜਾਓ। ਤੇ ਥੋੜ੍ਹਾ ਜਿਹਾ ਕਹਿਣ ਦਾ ਭਾਵ ਇਹਨੂੰ ਵਿਚਾਰੇ ਨੂੰ ਫੋਨ ਕਰ ਲਿਓ, ਕਿਉਂਕਿ ਇਹਦੀ ਮਜਬੂਰੀ ਹੈ, ਸੱਤ ਵਜੇ ਮਿਸਤਰੀ ਨਾਲ ਜਾਂਦਾ ਤੇ ਸ਼ਾਮ ਨੂੰ ਛੇ ਸੱਤ ਵਜੇ ਆਉਣਾ ਹਨਾ ਤੂੰ।
ਹਾਂ, ਕਈ ਵਾਰ ਕਵੇਲਾ ਹੋ ਜਾਂਦਾ, ਕਈ ਵਾਰ ਪਹਿਲਾਂ।
ਕਈ ਵਾਰੀ ਪਹਿਲਾਂ ਵੀ ਆ ਜਾਂਦੇ ਆ, ਅੱਜ ਪਹਿਲਾਂ ਆ ਗਏ ਸੀਗੇ।
ਅੱਜ ਕੰਮ ਨਹੀਂ ਸੀ, ਅੱਜ ਪਹਿਲਾਂ ਆ ਗਏ ਸੀ।
ਠੀਕ ਆ, ਉਹ ਫਿਰ ਰਲ ਮਿਲ ਕੇ ਹੁੰਦੀ ਹੈ ਚਾਲ ਤਾਂ ਹਨਾ।
ਹਾਂਜੀ ਹਾਂਜੀ।
ਠੇਕੇਦਾਰ ਨਾਲ ਵੀ ਆਈ ਆ, ਜੇ ਕਿਤੇ ਕੰਮ ਆ ਤਾਂ ਘੰਟਾ ਵੱਧ ਲਾ ਲਓ, ਜੇ ਕੰਮ ਨਹੀਂ ਤਾਂ ਘੰਟਾ ਪਹਿਲਾਂ ਆ ਜਾਓ ਹਨਾ।
ਹਾਂਜੀ। ਘੰਟਾ। ਮੈਂ ਵੀ ਜੇ ਦਸ ਰੁਪਏ ਕਮਾਉਣਾ ਤਾਂ ਇਹਨਾਂ ਨੂੰ ਹੀ ਖਵਾਉਣਾ, ਮੈਂ ਆਪ ਨੂੰ ਨਹੀਂ ਉਹ ਕਰਦਾ।
ਓਕੇ।
ਹਾਂ।
ਅੱਛਾ, ਤੈਨੂੰ ਵੀ ਦਿਹਾੜੀ ਲਾਉਣੀ ਆਈ ਜ਼ਰੂਰੀ ਹੈ ਵੀ ਤੂੰ ਇਹਨਾਂ ਨੂੰ ਜਿਹੜਾ ਮਾੜਾ ਮੋਟਾ ਦਾਣਾ ਪਾਣੀ ਕੱਖ ਪੱਠਾ ਪਾ ਸਕੇ।
ਹਾਂ। ਹਾਂ, ਮੇਰੇ ਤਾਂ ਕੋਈ ਲੀੜਾ ਕੱਪੜਾ ਸ਼ੌਂਕ ਕੋਈ ਕਾਸ਼ ਨਹੀਂ, ਉਹ ਦੇਖੀ ਦੇਖੀ ਭੁੱਲਿਆ।
ਅੱਛਾ ਅੱਛਾ
ਹਾਂ, ਮੇਰਾ ਹੋਰ ਕੋਈ ਸ਼ੌਂਕ ਨਹੀਂ, ਇੰਨਾ ਹੀ ਬਸ ਸ਼ੌਂਕ ਆਪਣਾ।
ਅੱਛਾ, ਤੇਰਾ ਹੋਰ ਕੋਈ ਸ਼ੌਂਕ ਨਹੀਂ ਨਾ ਲੀੜੇ ਕੱਪੜੇ ਦਾ ਤੇਰਾ ਸ਼ੌਂਕ ਹੈਗਾ ਇਹ Brown gold.
ਹੂੰ, ਇਹੀ ਹੈ। ਹੂੰ, ਪਰਮਾਤਮਾ। ਹੂੰ।
ਦੇਖੋ ਵੀ ਮਿੱਤਰੋ ਮੁੰਡੇ ਦਾ ਬਰਾਊਨ ਗੋਲਡ। ਤੇ ਹੱਲਾਸ਼ੇਰੀ ਵਾਸਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਬਾਈ ਨੂੰ ਹੱਲਾਸ਼ੇਰੀ ਦਿੰਦੇ ਰਹੋ। ਕਮੈਂਟ ਕਰੋਗੇ, ਲਾਇਕ ਕਰੋਗੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋਗੇ ਤਾਂ ਇਹਦੇ ਵੀ ਗਰੀਬ ਦਾ ਦਿਲ ਬਹੁਤ ਵੱਡਾ ਹੁੰਦਾ। ਇਹ ਚੀਜ਼ ਦੇਖ ਕੇ ਅਗਲਾ ਕਹਿੰਦਾ ਯਾਰ ਹਾਂ ਮੇਰੀ ਵੀਡੀਓ ਨੂੰ ਵੀ ਪਿਆਰ ਦਿੱਤਾ, ਮੁਹੱਬਤ ਦਿੱਤੀ ਬਾਈ ਨੇ। ਕਿਉਂਕਿ ਵੱਡੀ ਗੱਲ ਹੁੰਦੀ ਹੈ ਦੇਖੋ ਸ਼ੌਂਕ, ਸ਼ੌਂਕ ਗਰੀਬੀ ਅਮੀਰੀ ਸਭ 'ਤੇ ਆਉਣੀ ਜਾਂਦੀ ਰਹਿੰਦੀ ਹੈ ਹਨਾ। ਕੋਈ ਟਾਈਮ ਹੁੰਦਾ ਲੰਘ ਜਾਂਦਾ, ਕਿਸੇ ਦਾ ਔਖਾ ਟਾਈਮ ਹੁੰਦਾ, ਫਿਰ ਵੀ ਤੁਸੀਂ ਇੱਕ ਦੇਖੋ ਸ਼ੌਂਕ, ਠੀਕ ਹੈ, ਕੋਈ ਸ਼ਿਕਵਾ ਨਹੀਂ, ਬਸ ਸ਼ੌਂਕ ਦਾ ਮਾਰਾ ਬਾਈ ਕਹਿੰਦਾ ਮੈਂ ਦਿਹਾੜੀ ਜਾਂਦਾ ਵੀਰੇ, ਦਿਹਾੜੀ ਜਾ ਕੇ ਆਪਾਂ ਇਹਨਾਂ ਦਾ ਚਲ ਆਪਦਾ ਗੁਜ਼ਾਰਾ ਹੋ ਜਾਂਦਾ, ਨਾਲ ਘਰ ਦਾ, ਨਾਲ ਇਹਨਾਂ ਦਾ, ਦੋ ਸ਼ੌਂਕ ਨੂੰ ਵਧੀਆ ਪਾਲਦਾ। ਤਾਂ ਇੱਦਾਂ ਦੇ ਭਰਾ ਨੂੰ ਮਤਲਬ ਅੱਗੇ ਲਿਆਉਣਾ ਚਾਹੀਦਾ ਹਨਾ। ਤੇ ਸ਼ੌਂਕ ਦੇਖੋ ਕਿੱਥੇ ਨਹੀਂ ਬਹਾਨਾ ਹੁੰਦਾ, ਉਹ ਯਾਰ ਕਿੱਥੇ ਉਹ ਕਰਾਂਗੇ, ਕਿੱਥੇ ਸਾਰਾ ਕੁਝ ਹੁੰਦਾ ਹਨਾ। ਕੱਖਾਂ ਨੂੰ ਵੀ ਜ਼ਮੀਨਾਂ ਹੁੰਦੀਆਂ, ਪਸ਼ੂ ਬੰਨਣ ਨੂੰ ਵੀ ਥਾਂ ਹੁੰਦੇ ਆ। ਛੋਟੇ ਭਾਈ ਇਹ ਗੱਲ ਮੰਨਦਾ ਕਿ ਨਹੀਂ?
ਹਾਂ, ਜਮਾਂ ਮੰਨਦੇ ਹਾਂ।
ਸਾਰੇ ਕ ਸਾਰੇ ਕਾਸੇ ਨੂੰ ਥਾਂ ਹੁੰਦਾ ਹਨਾ।
ਆਪਾਂ ਉੱਥੇ ਹੀ ਪੈਂਦੇ, ਉੱਥੇ ਹੀ ਇਹਨਾਂ ਨੂੰ ਰੱਖਦੇ।
ਅੱਛਾ, ਤੁਸੀਂ ਉੱਥੇ ਹੀ ਪੈਂਦੇ, ਉੱਥੇ ਹੀ ਉਹਨਾਂ ਨੂੰ ਰੱਖਦੇ ਆ।
ਹਾਂ ਹਾਂ। ਆਪਣੇ
ਤੇ ਜਿਹਦੇ ਜਿਹਦੇ ਕੋਲੇ ਥਾਂ ਵੀ ਹੁੰਦਾ, ਸਾਰਾ ਕੁਝ, ਜ਼ਮੀਨਾਂ ਵੀ ਹੈਗੀਆਂ, ਤੁਸੀਂ ਉਹਨਾਂ ਨੂੰ ਇਹ ਸ਼ੌਂਕ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹ ਜਾਣੀ ਕਿ ਵੱਧ ਤੋਂ ਵੱਧ ਉਹ ਕਰੋ, ਇਹ ਵੀ ਬੇਜ਼ਬਾਨ ਨੇ, ਇਹਨਾਂ ਨੂੰ ਵੀ ਗਲ ਪੱਲੇ ਲਾਓ ਤਾਂ ਗਾਹਾਂ ਜਾ ਕੇ ਇਹ ਵਧਣ।
ਹਾਂ, ਬਦਨ ਨਾਲੇ ਆਪਾਂ ਵਧਾਂਗੇ ਇਹਦੇ ਸਿਰ ਤੇ।
ਹੂੰ, ਆਪਾਂ ਵਧਾਂਗੇ ਜੀ।
ਬਿਲਕੁਲ ਬਿਲਕੁਲ।
ਹੂੰ।
ਧੰਨਵਾਦ ਛੋਟੇ ਭਾਈ ਬਹੁਤ ਬਹੁਤ ਤੇਰਾ।